ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਮੈਂ ਤੁਹਾਡਾ ਬੰਗੜ ਤੇ ਤੁਸੀਂ ਦੇਖ ਰਹੇ ਹੋ Banger Saab Live. ਤੇ ਆਓ ਅੱਜ ਆਪਾਂ ਤੁਹਾਨੂੰ ਲੈ ਚੱਲਦੇ ਹਾਂ ਪਿੰਡ ਪਾਸਲਾ, ਜ਼ਿਲ੍ਹਾ ਜਲੰਧਰ ਤੇ ਜਠੇਰੇ ਮਹੀਆਂ ਦੇ, ਤੇ ਜਿੱਥੇ ਬਹੁਤ ਭਰਵਾਂ ਮੇਲਾ 28 ਮਈ 2024 ਨੂੰ ਹਰ ਸਾਲ ਲੱਗਦਾ, ਬੜੀ ਧੂਮ ਧਾਮ ਨਾਲ ਮਨਾਇਆ ਜਾਂਦਾ ਹੈ। ਤੇ ਆਓ ਅੱਜ ਆਪਾਂ ਕਰਦੇ ਹਾਂ ਜਠੇਰੇ ਦਰਸ਼ਨ, ਤੇ ਤੁਸੀਂ ਵੀ ਕਰੋ। ਤੇ ਵੀਡੀਓ ਚੰਗੀ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਓ ਕਰਦੇ ਹਾਂ ਆਪਾਂ ਦਰਸ਼ਨ।
ਚਾय ਬੋਲੋ, ਚਾय ਚਾय ਬੋਲੋ, ਚਾय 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 ਬੋਲੋ, ਚਾय ਚਾय।
ਜਦੋਂ ਕਲਗੀਆਂ ਵਾਲੇ ਪਾਤਸ਼ਾਹ ਸਾਡੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ
ਚੱਲ ਵਿਜੇ।
299 ਦੀ ਵਿਸਾਖੀ ਨੂੰ ਖਾਲਸਾ ਪੰਥ ਦੀ ਸਾਜਣਾ ਕੀਤੀ ਨਾ, ਤੇ ਕਲਗੀਆਂ ਵਾਲੇ ਪਾਤਸ਼ਾਹ ਨੂੰ ਉਹਨੇ ਜਾਤ ਨਹੀਂ ਪੁੱਛੀ। ਜਿਨ੍ਹਾਂ ਨੇ ਪ੍ਰਮਾਤਮਾ ਨਾਲ ਇਸ਼ਕ ਕੀਤਾ, ਜਿਨ੍ਹਾਂ ਨੇ ਰੱਬ ਨਾਲ।
ਇੱਕ ਬੇਨਤੀ ਹੈ ਜੀ, ਉਹ ਜਿਨ੍ਹਾਂ ਦੇ ਸਾਈਕਲ ਮੋਟਰ ਉਧਰ ਲੱਗੇ ਆ ਮੋਟਰਸਾਈਕਲ, ਉਹ ਸਾਈਡ ਤੇ ਕਰ ਦਿਓ, ਕਿਉਂਕਿ ਨਾਲ ਦੀ ਨਾਲ ਆਪਣੀਆਂ ਹਾਜ਼ਰੀਆਂ ਮਨਮੋਹਨ ਭੱਟੀ ਜੀ, ਬੀਬਾ ਸੀਮਾ ਭੱਟੀ ਜੀ।
ਜਿਹੜਾ ਸਾਨੂੰ ਮਾੜਾ ਚੰਗਾ ਜਿਹੜਾ ਟਾਈਮ ਹੈ ਪ੍ਰਮਾਤਮਾ ਦੇ ਹੱਥ ਹੈ, ਪਰ ਅਸੀਂ ਆਪਣੀ ਕੋਸ਼ਿਸ਼ ਕਰਨੀ ਵੀ ਅਸੀਂ ਆਪਣੇ ਆਪ ਨੂੰ ਖੁਸ਼ ਰੱਖਣਾ ਹੈ, ਤੇ ਜੇ ਖੁਸ਼ ਰੱਖਾਂਗੇ। ਚਲੋ ਗਾਣਾ ਸਭ ਤੋਂ ਪਹਿਲਾਂ।
ਜਿਹੜਾ ਸੋਨੇ ਦੇ ਬੰਦੇ ਬਣਾਉਂਦਾ ਉਹਨੂੰ ਸੁਨਿਆਰ ਕਹਿੰਦੇ।
ਇੱਕ ਬੇਨਤੀ ਹੈ ਜੀ, ਉਹ ਜਿਨ੍ਹਾਂ ਦੇ ਸਾਈਕਲ ਮੋਟਰ ਉਧਰ ਲੱਗੇ ਆ ਮੋਟਰਸਾਈਕਲ, ਉਹ ਸਾਈਡ ਤੇ ਕਰ ਦਿਓ, ਕਿਉਂਕਿ ਨਾਲ ਦੀ ਨਾਲ ਆਪਣੀਆਂ ਹਾਜ਼ਰੀਆਂ ਮਨਮੋਹਨ ਭੱਟੀ ਜੀ, ਬੀਬਾ ਸੀਮਾ ਭੱਟੀ ਜੀ।
ਜਿਹੜਾ ਸਾਨੂੰ ਮਾੜਾ ਚੰਗਾ ਜਿਹੜਾ ਟਾਈਮ ਹੈ ਪ੍ਰਮਾਤਮਾ ਦੇ ਹੱਥ ਹੈ, ਪਰ ਅਸੀਂ ਆਪਣੀ ਕੋਸ਼ਿਸ਼ ਕਰਨੀ ਵੀ ਅਸੀਂ ਆਪਣੇ ਆਪ ਨੂੰ ਖੁਸ਼ ਰੱਖਣਾ ਹੈ, ਤੇ ਜੇ ਖੁਸ਼ ਰੱਖਾਂਗੇ। ਚਲੋ ਗਾਣਾ ਸਭ ਤੋਂ ਪਹਿਲਾਂ।
ਜਿਹੜਾ ਸੋਨੇ ਦੇ ਬੰਦੇ ਬਣਾਉਂਦਾ ਉਹਨੂੰ ਸੁਨਿਆਰ ਕਹਿੰਦੇ।
ਉਹ ਵਹਿਮਾਂ ਤੇ ਭਰਮਾਂ ਚ ਫਸ ਕੇ ਰਾਮ ਨਾਮ ਭੁਲਾਇਆ। ਆ ਲੰਬਾ ਚੌੜਾ, ਉਹ ਲੰਮਾ ਚੌੜਾ, ਉਹ ਲੰਮਾ ਚੌੜਾ।
ਸੋ ਇੱਕ ਸਥਾਈ ਅੰਤਰੇ ਨਾਲ ਹਾਜ਼ਰੀ, ਇੱਕ ਗਾਣਾ ਜਿਹੜਾ ਇੱਕ।
ਜਿਹੜਾ ਰੱਬ ਸੋਨੇ ਦੇ ਬੰਦੇ ਬਣਾਉਂਦਾ, ਉਹਨੂੰ ਸੁਨਿਆਰ ਕਹਿੰਦੇ।
ਹਾਂਜੀ।
ਜੇ।